ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਅੱਜ ਆਪਾਂ ਗੱਲ ਕਰਾਂਗੇ, ਦੋ ਨਵੀਆਂ ਕੰਪਨੀਆਂ ਆਈਆਂ ਨੇ SHARE MARKET ਦੇ ਵਿੱਚ, ਬੜੀਆਂ ਚੰਗੀਆਂ ਕੰਪਨੀਆਂ ਨੇ, ਮੈਨੂੰ ਵਧੀਆ ਲੱਗੀਆਂ ਪਰਸਨਲੀ। ਕੰਪਨੀਆਂ ਆਉਂਦੀਆਂ ਰਹਿੰਦੀਆਂ, IPOs ਤਾਂ ਲਗਾਤਾਰ ਕਾਫੀ ਸਾਰੇ ਆਉਂਦੇ ਰਹਿੰਦੇ ਆ, ਬਟ ਸਾਰਿਆਂ ਦੀ ਗੱਲ ਕਰਨੀ ਜ਼ਰੂਰੀ ਨਹੀਂ ਹੈਗੀ, ਕਿਉਂਕਿ ਕਈ ਕੰਪਨੀਆਂ ਹੁੰਦੀਆਂ ਮੈਨੂੰ ਨਹੀਂ ਲੱਗਦੀਆਂ ਕਿ ਉਸ ਕੱਦ ਦੀਆਂ ਹੈਗੀਆਂ ਕੰਪਨੀਆਂ ਕਿ ਜਿਨ੍ਹਾਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਬਟ ਇਹ ਦੋ ਕੰਪਨੀਆਂ ਜ਼ਰੂਰ ਇਸ ਤਰ੍ਹਾਂ ਦੀਆਂ ਮੈਨੂੰ ਲੱਗੀਆਂ ਕਿ ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਜ਼ਰੂਰੀ ਹੈਗੀ, ਕਿਉਂਕਿ ਅਦਰਵਾਈਜ਼ ਜਿਹੜੀਆਂ ਚੰਗੀਆਂ ਕੰਪਨੀਆਂ ਮੈਨੂੰ ਲੱਗੀਆਂ ਸੀਗੀਆਂ ਉਹ ਮੈਂ ਤੁਹਾਨੂੰ ਆਲਰੇਡੀ ਇੱਕ ਪੋਰਟਫੋਲੀਓ 'ਚ ਦੱਸਤੀਆਂ, ਪਰ ਉਸ ਤੋਂ ਬਿਨਾਂ ਵੀ ਅੱਗੇ ਦੀ ਅੱਗੇ ਕੰਪਨੀਆਂ ਆਈ ਜਾਂਦੀਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਕੁਝ ਚੰਗੀਆਂ ਨੇ ਉਹ ਮੈਂ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਦਾ ਰਹੂੰਗਾ। ਤਾਂ ਹੁਣ ਅੱਜ ਦੀ ਆਪਣੀ ਗੱਲ ਹੈਗੀ ਹੈ ਜੀ ਦੋ ਕੰਪਨੀਆਂ ਦੀ। ਪਹਿਲੀ ਕੰਪਨੀ ਜਿਹਦੀ ਆਪਾਂ ਅੱਜ ਗੱਲ ਕਰਾਂਗੇ ਤੇ ਉਹ ਹੈਗੀ ਇੱਕ ਲਿਕਰ ਸੈਕਟਰ ਦੀ ਕੰਪਨੀ। ਤਾਂ ਕੰਪਨੀ ਹੈਗੀ ਹੈ ਜੀ ਅਲਾਈਡ ਬਲੈਂਡਰਸ ਐਂਡ ਡਿਸਟਿਲਰੀ। ਸਭ ਤੋਂ ਪਹਿਲਾਂ ਆਪਾਂ ਇਹ ਦੇਖੀਏ ਕਿ ਇਹ ਕੰਮ ਕੀ ਕਰਦੇ ਆ। ਇੱਕ ਤਾਂ ਮੈਂ ਤੁਹਾਨੂੰ ਇੱਕ ਸਿੰਪਲ ਬੇਸਿਕ ਇਨਫੋਰਮੇਸ਼ਨ ਦਿੱਤੀ ਕਿ ਸ਼ਰਾਬ ਬਣਾਉਣ ਵਾਲੀ ਕੰਪਨੀ, ਬਟ ਉਸ ਤੋਂ ਅੱਗੇ ਵੀ ਡਿਟੇਲ ਬਹੁਤ ਸਾਰੀ ਆ। ਅਲੱਗ-ਅਲੱਗ ਕੰਪਨੀ ਹੁੰਦੀਆਂ ਇਸ ਸੈਕਟਰ ਦੀਆਂ, ਤੇ ਜਿਹੜਾ ਹੁਣ ਲਿਕਰ ਦੇ ਵਿੱਚ ਵੀ ਹੈਗਾ ਤੇ ਉਹਦੇ ਵਿੱਚ ਵੀ ਜਿਵੇਂ ਹੁੰਦਾ ਕਿ ਰਮ ਹੋ ਜਾਂਦੀ ਆ, ਜਿਨ, ਵਿਸਕੀ ਤੇ ਬੀਅਰ ਵਗੈਰਾ, ਮਤਲਬ ਉਹਦੇ 'ਚ ਵੀ ਅਲੱਗ-ਅਲੱਗ ਕੈਟਾਗਰੀਜ਼ ਨੇ। ਕਈ ਕੰਪਨੀਆਂ ਹੁੰਦੀਆਂ ਨੇ ਕਿਸੇ ਇੱਕ ਪ੍ਰੋਡਕਟ ਦੇ ਉੱਪਰ ਜ਼ਿਆਦਾ ਉਹਨਾਂ ਦਾ ਐਮਫੈਸਿਸ ਹੁੰਦਾ, ਜ਼ਿਆਦਾ ਧਿਆਨ ਹੁੰਦਾ, ਉਹ ਉਹਦੇ ਵਿੱਚ ਹੀ ਜ਼ਿਆਦਾ ਸਟਰੋਂਗ ਹੁੰਦੇ ਆ, ਬਾਕੀ ਦਿਆਂ ਦੇ ਵਿੱਚ ਨਹੀਂ ਹੁੰਦਾ। ਬਟ ਜਿਹੜੇ ਅਲਾਈਡ ਬਲੈਂਡਰਸ ਐਂਡ ਡਿਸਟਿਲਰੀ ਵਾਲੇ ਆ, ਇਹਨਾਂ ਦਾ ਜਿਹੜਾ ਪ੍ਰੋਡਕਟ ਪੋਰਟਫੋਲੀਓ ਆ ਉਹ ਬੜਾ ਹੀ ਸਟਰੋਂਗ ਆ, ਉਹ ਸਾਰੇ ਪਾਸੇ ਹੀ ਆ। ਇਹਨਾਂ ਕੋਲ ਜਿਵੇਂ ਉਹ ਹੁਣ ਮੈਂ ਬੋਲਿਆ ਰਮ, ਜਿਨ, ਵਿਸਕੀ, ਜੋ ਵੀ ਇਹ ਸਾਰਾ ਕੁਝ ਹੁੰਦਾ ਵਾ, ਉਹ ਸਾਰਿਆਂ ਚੀਜ਼ਾਂ ਦੇ ਵਿੱਚ ਹੀ ਇਹਨਾਂ ਕੋਲੇ ਕਾਫੀ ਸਾਰੀਆਂ ਪ੍ਰੋਡਕਟਸ ਹੈਗੀਆਂ ਨੇ। ਇੱਕ ਹੋਰ ਬਹੁਤ ਹੀ ਪੋਜ਼ਿਟਿਵ ਚੀਜ਼, ਆਫੀਸਰਸ ਚੋਇਸ ਜਿਹੜਾ ਬ੍ਰਾਂਡ ਆ ਵਿਸਕੀ ਦਾ, ਉਹ ਪੂਰੀ ਦੁਨੀਆ ਦੇ ਵਿੱਚ ਤੀਸਰੇ ਨੰਬਰ ਦਾ ਸਭ ਤੋਂ ਵੱਡਾ ਬ੍ਰਾਂਡ। ਮਤਲਬ ਪੂਰੀ ਦੁਨੀਆ ਦੇ ਵਿੱਚ ਜਿਹੜੇ ਵੀ ਲੋਕ ਵਿਸਕੀ ਪੀਂਦੇ ਆ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਕੰਜ਼ਿਊਮ ਕੀਤੀ ਜਾਣ ਵਾਲੀ ਵਿਸਕੀ ਦੇ ਵਿੱਚ ਤੀਸਰੇ ਨੰਬਰ ਤੇ ਬ੍ਰਾਂਡ ਆਉਂਦਾ ਵਾ ਆਫੀਸਰਸ ਚੋਇਸ। ਤਾਂ ਇੰਨਾ ਵੱਡਾ ਨਾਮ ਆ ਇਸ ਬ੍ਰਾਂਡ। ਤੇ 2016 ਤੋਂ ਲੈ ਕੇ 2019 ਤੱਕ, ਮਤਲਬ ਜਦੋਂ ਆਪਾਂ ਕਹਿ ਦਿੰਦੇ ਹਾਂ ਕਿ ਤੀਸਰੇ ਨੰਬਰ ਦਾ ਵਾ, ਤਾਂ ਉੱਥੇ ਇੰਨਾ ਕੋਈ ਆਪਸ 'ਚ ਫਰਕ ਨਹੀਂ ਹੈਗਾ ਪਹਿਲੇ, ਦੂਸਰੇ ਤੇ ਤੀਸਰੇ ਦਾ, ਤੇ ਉਹ ਕਦੇ ਕੋਈ ਦੂਸਰੇ ਚਲੇ ਜਾਂਦਾ, ਕੋਈ ਕੋਈ ਪਹਿਲੇ ਤੇ ਚਲੇ ਜਾਂਦਾ। ਫੋਰ ਐਗਜ਼ਾਮਪਲ 2016 ਤੋਂ ਲੈ ਕੇ 2019 ਤੱਕ ਜਿਹੜਾ ਆਫੀਸਰਸ ਬ੍ਰਾਂਡ ਸੀ, ਜਿਹੜਾ ਇਸ ਕੰਪਨੀ ਦਾ ਵਾ, ਉਹ ਦੁਨੀਆ ਸਭ ਤੋਂ ਜ਼ਿਆਦਾ ਵੱਡਾ ਬ੍ਰਾਂਡ ਸੀ, ਤਾਂ ਹੁਣ ਉਹ ਤੀਸਰੇ ਨੰਬਰ ਤੇ ਆ। ਇਹ ਐਸੇ ਐਸੇ ਤਰ੍ਹਾਂ ਚੱਲਦੇ ਆ, ਤਾਂ ਤੁਸੀਂ ਮੰਨ ਸਕਦੇ ਹੋ ਕਿ ਸਭ ਤੋਂ ਜ਼ਿਆਦਾ ਕੰਜ਼ਿਊਮ ਕੀਤਾ ਜਾਣ ਵਾਲਾ ਬ੍ਰਾਂਡ ਹੀ ਹੈਗਾ ਦੁਨੀਆ ਦੇ ਵਿੱਚ। ਮੋਟਾ-ਮੋਟੀ ਇੱਕ ਹਿਸਾਬ ਹੈਗਾ ਕਿ ਹਾਂ, ਇੱਕ ਬਹੁਤ ਹੀ ਪਪੂਲਰ ਬ੍ਰਾਂਡ। ਉਸ ਤੋਂ ਬਾਅਦ ਹੁਣ ਅਗਲੀ ਚੀਜ਼ ਕੀ ਆ, ਮਤਲਬ ਮੈਨੂੰ ਇਹ ਮੈਂ ਬਾਕੀ ਬਹੁਤ ਸਾਰੇ IPOs ਨੂੰ ਛੱਡ ਕੇ ਮੈਂ ਤੁਹਾਡੇ ਨਾਲ ਇਸ ਕੰਪਨੀ ਦੀ ਗੱਲ ਕਿਉਂ ਕਰ, ਉਹ ਇਸ ਕਰਕੇ ਕਰ ਰਿਹਾ ਕਿਉਂਕਿ ਆਪਾਂ ਵੀ ਸਮਾਜ 'ਚ ਜਦੋਂ ਵਿਚਰਦੇ ਹਾਂ, ਆਪਾਂ ਵੀ ਉਹ ਦੇਖਦੇ ਹਾਂ, ਤਾਂ ਆਪਾਂ ਨੂੰ ਵੀ ਪਤਾ ਵਾ ਕਿ 100 ਦੇ ਵਿੱਚੋਂ ਕਿੰਨੀ ਜ਼ਿਆਦਾ ਪਰਸੈਂਟੇਜ ਲੋਕ ਨੇ ਜਿਹੜੇ ਕਿ ਮਤਲਬ ਹਾਰਡ ਲਿਕਰ ਨੂੰ ਕੰਜ਼ਿਊਮ ਕਰਦੇ ਆ, ਮਤਲਬ ਵਿਸਕੀ ਵਗੈਰਾ ਕਰਦੇ ਆ, ਤਾਂ ਇੱਕ ਬਹੁਤ ਵੱਡੀ ਪੋਪੂਲੇਸ਼ਨ ਹੈਗੀ ਆ। ਤੇ ਉਸ ਤੋਂ ਬਾਅਦ ਹੁਣ ਅੱਗੇ ਕੀ ਹੋ ਰਿਹਾ, ਜਿਹੜਾ ਅਗਲਾ ਗਰੋਇੰਗ ਟ੍ਰੈਂਡ ਵੀ ਹੈਗਾ ਕਿ ਪਹਿਲਾਂ ਤੋਂ ਵੀ ਜ਼ਿਆਦਾ ਜਿਹੜੀ ਲਿਕਰ ਦੀ ਕੰਜ਼ੰਪਸ਼ਨ ਆ, ਉਹ ਪਹਿਲਾਂ ਤੋਂ ਜ਼ਿਆਦਾ ਵੀ ਵੱਧ ਗਈ, ਪਹਿਲਾਂ ਤੋਂ ਵੀ ਜ਼ਿਆਦਾ ਵਧੀ ਹੋਈ ਆ। ਤੇ ਜਿਹੜਾ ਇੱਕ ਐਸਟੀਮੇਟ ਹੈਗਾ ਵਾ ISWAI ਦਾ, ਇੱਕ ਬਹੁਤ ਵੱਡੀ ਇਹ ਮਤਲਬ ਬ੍ਰੋਕਰੇਜ ਫਰਮ ਹੈਗੀ ਆ ਜਿਹੜੀ ਇਸ ਇਸ ਤਰ੍ਹਾਂ ਦਾ ਕੰਮ ਕਰਦੀ ਆ, ਪ੍ਰੈਡਿਕਸ਼ਨ ਕਰਦੀ ਆ, ਫਿਊਚਰ ਦੇ ਵਿੱਚ ਕੀ ਕੀ ਹੋਊਗਾ ਉਹਦੀ ਪ੍ਰੈਡਿਕਸ਼ਨ ਕਰਦੀ ਆ। ਉਹਨਾਂ ਦੇ ਅਕੋਰਡਿੰਗ ਜਿਹੜਾ ਇੰਡੀਆ ਦਾ ਲਿਕਰ ਸੈਕਟਰ ਹੈਗਾ, ਉਹ 2030 ਤੱਕ ਉਹ ਜਿਹੜੀ ਪੂਰੀ ਦੀ ਪੂਰੀ ਮਾਰਕੀਟ ਆ, ਉਹ 64 ਬਿਲੀਅਨ US dollar ਦੀ ਹੋ ਜਾਂਦੀ, ਇੱਕ ਬਹੁਤ ਹੀ ਵੱਡੀ ਮਾਰਕੀਟ ਆ। ਅੱਗੇ ਸੈਕੰਡਲੀ, ਚਾਹੇ ਹੁਣ ਮਤਲਬ ਮੈਂ ਨਹੀਂ ਇਹ ਯੂਜ਼ ਕਰਦਾ ਇਹ ਚੀਜ਼ਾਂ, ਮੈਂ ਸਿਰਫ ਚਾਹ ਪੀਣ ਤੱਕ ਸੀਮਤ ਹਾਂ, ਬਟ ਮੈਨੂੰ ਵੀ ਪਤਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਕਿ ਇਹ ਇੱਕ ਇਹੋ ਜਿਹੀ ਚੀਜ਼ ਆ, ਇਨਸਾਨ ਦੀ ਇੱਕ ਵੀਕਨੈਸ ਕਹਿ ਲਓ, ਆਮ ਲੋਕਾਂ ਦੀ ਇੱਕ ਵੀਕਨੈਸ ਹੈਗੀ ਆ। ਤੇ ਚਾਹੇ ਜਿੰਨੇ ਵੀ ਕੈਂਪੇਨ ਚੱਲ ਰਹੇ ਨੇ, ਜੋ ਵੀ, ਉਹ ਸਿਰਫ ਇੱਕ ਮਤਲਬ ਇੱਕ ਰਿਪੋਰਟਾਂ ਸਿਰਫ ਦਿਖਾਉਣ ਲਈ ਨੇ, ਅਦਰਵਾਈਜ਼ ਇੱਕ ਇਹੋ ਜਿਹਾ ਸੈਕਟਰ ਹੈਗਾ, ਇੱਕ ਇਹੋ ਜਿਹੀ ਪ੍ਰੋਡਕਟ ਆ ਜਿਹੜੀ ਇਨਸਾਨ ਦੇ ਨਾਲ ਪਤਾ ਨਹੀਂ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਨਾਲ ਹੀ ਆ, ਤੇ ਇਹਦੀ ਕੰਜ਼ੰਪਸ਼ਨ ਕਦੇ ਘਟਣੀ ਨਹੀਂ, ਵੱਧਦੀ ਹੀ ਰਹਿਣੀ ਆ। ਤੇ ਜਿਹੜੇ ਅਲਾਈਡ ਬਲੈਂਡਰਸ ਵਾਲੇ ਨੇ, ਇਹਨਾਂ ਦੀਆਂ ਜਿਹੜੀਆਂ ਪ੍ਰੋਡਕਟਸ ਨੇ, ਇਹ 24 ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਸੇਲ ਹੁੰਦੀਆਂ ਨੇ, ਤਾਂ ਇੱਕ ਬਹੁਤ ਵੱਡੀ ਐਕਸਪੋਰਟ ਦੀ ਮਾਰਕੀਟ ਇਹਨਾਂ ਦੇ ਕੋਲ ਸਾਹਮਣੇ ਹੈਗੀ ਆ। ਤੇ ਜੇ ਹੁਣ ਆਪਾਂ ਇਹ ਵੀ ਦੇਖੀਏ ਕਿ ਇਹਨਾਂ ਦਾ IPO ਆ ਹੁਣੇ ਹੀ, ਜ਼ਿਆਦਾ ਦਿਨ ਨਹੀਂ ਹੋਏ, ਕੁਝ ਦਿਨਾਂ ਦੀ ਹੀ ਗੱਲ ਆ, ਇਹਨਾਂ ਦਾ IPO ਜਿਹੜਾ ਪ੍ਰਾਈਸ ਸੀ, ਜਿਹਦੇ ਉੱਪਰ ਇਹ ਆਪਣਾ IPO cell ਕਰ ਰਹੇ ਸੀ, ਉਹ ਸੀਗਾ 281 ਰੁਪਏ ਦਾ, 281 ਦਾ। ਤੇ ਅੱਜ ਹੁਣ ਇਹ ਕਿੱਥੇ ਚੱਲ ਰਿਹਾ ਹੈ? ਜੇ ਆਪਾਂ ਅੱਜ ਦੀ ਇਹਦੇ ਸਟਾਕ ਦੀ ਦੇਖੀਏ ਤਾਂ 300 ਸ਼ਾਇਦ 38, 339 ਰੁਪਏ ਦੇ ਉੱਪਰ ਇਹਦਾ ਰੇਟ ਚੱਲ ਰਿਹਾ, ਤਾਂ ਆਲਰੇਡੀ ਮਤਲਬ ਚੰਗਾ ਚੱਲ ਰਿਹਾ ਇਹ, ਆਪਣੇ IPO price ਤੋਂ ਉੱਪਰ ਇਹਦੀ ਐਪਰੀਸੀਏਸ਼ਨ ਹੋ ਰਹੀ ਆ। ਹਾਂ, ਮੈਂ ਤੁਹਾਨੂੰ ਸੱਚ ਇੱਕ ਵੋਦਕਾ ਬੋਲਣ ਭੁੱਲ ਗਿਆ ਸੀਗਾ ਉਦੋਂ, ਕਿਉਂਕਿ ਮੈਂ ਤੁਹਾਨੂੰ ਪਹਿਲੇ ਵੀ ਜਿਵੇਂ ਬੋਲਿਆ ਕਿ ਮੈਂ ਕੰਜ਼ਿਊਮ ਨਹੀਂ ਕਰਦਾ ਇਹ ਚੀਜ਼ਾਂ, ਤਾਂ ਮੈਨੂੰ ਜ਼ਿਆਦਾ ਆਈਡੀਆ ਨਹੀਂ, ਤਾਂ ਮੇਰੇ ਦਿਮਾਗ ਚੋਂ ਵੀ ਨਿਕਲ ਗਿਆ। ਹਾਂ, ਵੋਦਕਾ ਇੱਕ ਬਹੁਤ ਹੀ ਵੱਡੀ ਮਾਰਕੀਟ ਆ ਵੋਦਕਾ ਦੀ ਵੀ, ਤੇ ਵੋਦਕਾ ਵੈਸੇ ਵੀ ਇੱਕ ਉਹ ਮਤਲਬ ਚੀਜ਼ ਹੈਗੀ ਹੈ ਜਿਹੜੀ ਇੰਡੀਆ 'ਚ ਵੈਸੇ ਵੀ ਹੁਣ ਸਪੈਸ਼ਲੀ ਜ਼ਿਆਦਾ ਪਪੂਲਰ ਹੋ ਰਹੀ ਹੈ। ਆਪਾਂ ਨੂੰ ਇੰਡੀਅਨਸ ਦਾ ਆਪਣਾ ਵੀ ਥੋੜਾ ਪਤਾ ਕਿ ਜਿਹੜੀਆਂ ਵੀ ਫੋਰਨ ਦੀਆਂ ਪ੍ਰੋਡਕਟਸ ਹੁੰਦੀਆਂ, ਕੋਈ ਵੀ ਬ੍ਰਾਂਡ ਹੁੰਦੇ ਆ, ਤੇ ਆਪਾਂ ਨੂੰ ਜ਼ਿਆਦਾ ਅਟਰੈਕਟਿਵ ਕਰਦੇ, ਚਾਹੇ ਉਹ ਕਾਰਾਂ 'ਚ ਲਾ ਲਓ, ਚਾਹੇ ਮੋਟਰਸਾਈਕਲ 'ਚ ਲਾ ਲਓ, ਚਾਹੇ ਕੱਪੜਿਆਂ 'ਚ ਵੀ ਲਾ ਲਓ, ਜਿਹੜੇ ਬਾਹਰਲੇ ਫੋਰਨ ਬ੍ਰਾਂਡਸ ਹੁੰਦੇ ਆਪਾਂ ਨੂੰ ਜ਼ਿਆਦਾ ਪਸੰਦ ਆਉਂਦੇ ਆ। ਤਾਂ ਇੰਡੀਆ ਦੇ ਵਿੱਚ ਵੀ ਜਿਹੜਾ ਯੂਥ ਹੈਗਾ ਵਾ, ਉਹ ਵੀ ਵੋਦਕਾ ਵੱਲ ਸਪੈਸ਼ਲ ਹੁਣ ਮਤਲਬ ਉਹਨਾਂ ਦਾ ਟ੍ਰੈਂਡ ਉਧਰ ਵੀ ਜਾ ਰਿਹਾ। ਤਾਂ ਵੋਦਕਾ ਦੇ ਵਿੱਚ ਇਹਨਾਂ ਕੋਲੇ ਕਾਫੀ ਸਾਰੀਆਂ ਪ੍ਰੋਡਕਟਸ ਹੈਗੀਆਂ। ਤੇ ਇਹ ਸੀਗਾ ਮੇਰਾ ਅਲਾਈਡ ਬਲੈਂਡਰਸ ਤੇ ਡਿਸਟਿਲਰੀ ਦੇ ਨਾਲ ਜਿੰਨਾ ਕੁ ਲੇਖਾ ਜੋਖਾ ਮੈਂ ਦੱਸਣਾ ਚਾਹੁੰਦਾ ਸੀ ਤੁਹਾਨੂੰ ਕਿ ਇੱਕ ਨਵੀਂ ਕੰਪਨੀ ਆਈ ਹੈਗੀ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਜਿਹੜੇ ਵੀ ਮੇਰੇ ਦੋਸਤ ਮੇਰਾ ਵੀਡੀਓ ਦੇਖ ਰਹੇ ਆ, ਮੈਂ ਸਾਰੀਆਂ ਕੰਪਨੀਆਂ ਨੂੰ 1 ਤੋਂ ਲੈ ਕੇ 5 ਤੱਕ ਰੇਟ ਕਰਦਾ। ਉਹ ਮੇਰਾ ਪਰਸਨਲ ਆ, ਮੈਂ ਤੁਹਾਨੂੰ ਵੈਸੇ ਆਪਣੇ ਕੰਮ ਕਰਨ ਦਾ ਤਰੀਕਾ ਦੱਸ ਦਿੰਦਾ। 1 ਤੋਂ ਲੈ ਕੇ 5 ਤੱਕ ਦੀ ਮੇਰੀ ਰੇਟਿੰਗ ਹੁੰਦੀ ਹੈ। ਇੱਕ ਰੇਟਿੰਗ ਮੈਂ ਉਹਨਾਂ ਕੰਪਨੀਆਂ ਨੂੰ ਦਿੰਦਾ ਜਿਨ੍ਹਾਂ ਦੇ ਉੱਪਰ ਮੈਂ ਬਹੁਤ ਜ਼ਿਆਦਾ ਟਰਸਟ ਕਰਦਾ। ਮੈਂ ਇਹ ਨਹੀਂ ਕਹਿ ਰਿਹਾ ਕਿ ਜੇ ਮੈਂ ਕਿਸੇ ਨੂੰ ਇੱਕ ਨੰਬਰ ਦੇ ਰਿਹਾ, ਉਹਦਾ ਮਤਲਬ ਇਹ ਹੈਗਾ ਕਿ ਤੁਸੀਂ ਇਹ ਸੋਚੋ ਕਿ ਹਾਂ, ਉਹ ਫਲਾਣਾ ਬੰਦਾ ਕਿ YouTube ਦੇ ਉੱਪਰ ਵੀਡੀਓ ਬਣਾਉਂਦਾ, ਸਟਾਕ ਮਾਰਕੀਟ ਦੇ ਥੋੜੀ ਬਹੁਤ ਨੌਲੇਜ ਹੈਗੀ, ਉਹਨੇ ਇੱਕ ਨੰਬਰ ਦਿੱਤਾ ਤਾਂ ਆਪਾਂ ਛੇਤੀ ਖਰੀਦ ਲਓ, ਇੱਕ ਮਹੀਨੇ 'ਚ ਵੱਧ ਜਾਊਗਾ। ਉਹਦਾ ਵਧਣ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਤੁਹਾਨੂੰ ਇੱਕ ਚੀਜ਼ ਸਮਝਾ ਰਿਹਾ, ਕਿਉਂਕਿ ਮੈਂ ਜਦੋਂ ਵੀ ਕਿਸੇ ਚੀਜ਼ 'ਚ ਇਨਵੈਸਟ ਕਰੂੰਗਾ ਤਾਂ ਮੈਨੂੰ ਟਰਸਟ ਆ ਤਾਂ ਮੈਂ ਟਰਸਟ ਦੇ ਨੰਬਰ ਦੇ ਰਿਹਾ। ਉਹ ਚੀਜ਼ ਕਦੋਂ ਵਧੂਗੀ ਉਹ ਮੈਨੂੰ ਨਹੀਂ ਪਤਾ, ਉਹ ਕਿਸੇ ਨੂੰ ਨਹੀਂ ਪਤਾ। ਕੋਈ ਵੀ ਬੰਦਾ ਜਿਹੜਾ ਇਹ ਕਹਿ ਦਿੰਦਾ ਕਿ ਇਹ ਹੁਣੇ ਵਧੂਗੀ, ਤਾਂ ਮੈਨੂੰ ਨਹੀਂ ਪਤਾ ਉਹ ਕਿਹੜੇ ਤਰੀਕੇ ਦੇ ਨਾਲ ਕਹਿ ਰਿਹਾ ਵਾ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ, ਜੇ ਤੁਹਾਨੂੰ ਯਾਦ ਹੋਵੇ, ਆਪਣੇ ਪੁਰਾਣੇ ਕਈ ਵੀਡੀਓਜ਼ 'ਚ ਐਗਜ਼ਾਮਪਲਸ ਦਿੱਤੀਆਂ ਨੇ ਦੋ ਬਹੁਤ ਹੀ ਜ਼ਬਰਦਸਤ ਕੰਪਨੀਆਂ ਦੀਆਂ, ਇੱਕ ਹਿੰਦੁਸਤਾਨ ਯੂਨੀਲੀਵਰ ਤੇ ਇੱਕ ਰਿਲਾਇੰਸ ਇੰਡਸਟਰੀਜ਼। ਮਤਲਬ ਇਹਨਾਂ ਤੋਂ ਬੈਟਰ ਕੰਪਨੀ ਕਿਹੜੀਆਂ ਹੋਣਗੀਆਂ, ਇਹਨਾਂ ਤੋਂ ਜ਼ਿਆਦਾ ਵੈਲ ਮੈਨੇਜਡ, ਵੈਲ ਆਰਗੇਨਾਈਜ਼ਡ ਤੇ ਵੱਡੀਆਂ ਕੰਪਨੀਆਂ ਕਿਹੜੀਆਂ ਹੋਣਗੀਆਂ? ਪਰ ਮੈਂ ਇਹਨਾਂ ਦਾ ਵੀ ਤੁਹਾਨੂੰ ਅੱਗੇ ਇੱਕ ਵਾਰ ਦੱਸਿਆ ਸੀ, 5 ਜਾਂ 6 ਸਾਲ ਦਾ ਇੱਕ ਪੀਰੀਅਡ ਐਵੇਂ ਦਾ ਰਿਹਾ ਜਿੱਥੇ ਇਹਨਾਂ ਦੇ ਸਟਾਕ ਪ੍ਰਾਈਸ ਬਿਲਕੁਲ ਵੀ ਨਹੀਂ ਹਿੱਲੇ। ਤਾਂ ਸਭ ਤੋਂ ਪਹਿਲੀ ਚੀਜ਼ ਹੈ ਟਰਸਟ ਦੀ ਕਿ ਮੇਰਾ ਪੈਸਾ ਠੀਕ ਹੈ ਜੇ ਉੱਪਰ ਹਾਲੇ ਨਹੀਂ ਜਾ ਰਿਹਾ, ਕਦੇ ਨਾ ਕਦੇ ਚਲੇ ਜਾਊਗਾ, ਬਟ ਡੁੱਬੂਗਾ ਨਹੀਂ, ਜਿਵੇਂ ਬਹੁਤ ਸਾਰੇ ਸ਼ੇਅਰਸ ਦੇ ਵਿੱਚ ਡੁੱਬ ਜਾਂਦਾ। ਤਾਂ ਮੈਂ ਇੱਥੇ ਉਹਦੀ ਗੱਲ ਕਰ ਰਿਹਾ। ਤਾਂ ਜੇ ਮੈਂ ਐਲਾਈਡ ਬਲੈਂਡਰਸ ਦੀ ਗੱਲ ਕਰਾਂ ਤਾਂ ਮੈਂ ਓਨੈਸਟਲੀ ਕਹਾਂ, ਮੈਂ ਇਹਨਾਂ ਨੂੰ ਇੱਕ ਰੇਟਿੰਗ ਦੇ ਵਿੱਚ ਰੱਖੂੰਗਾ। ਇੱਕ ਰੇਟਿੰਗ 'ਚ ਮੈਂ ਬਹੁਤ ਥੋੜੀਆਂ ਕੰਪਨੀਆਂ ਨੂੰ ਰੱਖਦਾ, ਬਟ ਮੈਂ ਇਹਨਾਂ ਨੂੰ ਇੱਕ ਦੇ ਵਿੱਚ ਰੱਖੂੰਗਾ। ਬਟ ਉਹਦਾ ਕਾਰਨ ਕੀ ਹੈਗਾ? ਕਾਰਨ ਪਹਿਲੀ ਚੀਜ਼ ਪ੍ਰੋਡਕਟ ਹੈ ਇਹਨਾਂ ਦੀ। ਇਹਨਾਂ ਦੀ ਜਿਹੜੀ ਪ੍ਰੋਡਕਟ ਹੈਗੀ ਆ, ਉਹ ਆ ਜਿਹੜੀ ਇਨਸਾਨ ਦੀ ਇੱਕ ਬਹੁਤ ਵੱਡੀ ਵੀਕਨੈਸ ਦੇ ਨਾਲ ਹੈਗੀ ਆ। ਕੁਝ ਵੀ ਕਰ ਲਓ, ਗਵਰਨਮੈਂਟ ਜਿੰਨੀਆਂ ਮਰਜ਼ੀ ਰੂਲਸ ਐਂਡ ਰੈਗੂਲੇਸ਼ਨਸ ਬਣਾ ਲੈਣ, ਇਹ ਚੀਜ਼ ਕਦੇ ਖਤਮ ਨਹੀਂ ਹੋਣੀ, ਅੱਗੇ ਦੀ ਅੱਗੇ ਚੀਜ਼ ਵਧੀ ਜਾਣੀ ਆ। ਦੂਸਰੀ ਚੀਜ਼, ਇਹ ਜਿਹੜੀ ਪ੍ਰੋਡਕਟ ਹੈ ਇਹਨਾਂ ਦੀਆਂ, ਉਹ ਬਹੁਤ ਹੀ ਵਧੀਆ ਨੇ, ਪੂਰੀ ਦੁਨੀਆ 'ਚ ਪਪੂਲਰ ਨੇ। ਜਿਹੜੀ ਇਹਨਾਂ ਦੀ ਵਿਸਕੀ ਆਫੀਸਰ ਚੋਇਸ ਆ, ਉਹ ਪੂਰੀ ਦੁਨੀਆ ਦੀ ਨੰਬਰ 1, ਨੰਬਰ 2 ਜਾਂ ਨੰਬਰ 3 ਬ੍ਰਾਂਡ ਹੈਗਾ ਵਾ, ਤਾਂ ਬਹੁਤ ਹੀ ਸਟਰੋਂਗ। ਇੱਕ ਤੀਸਰੀ ਚੀਜ਼ ਜਿਹਦੇ ਕਰਕੇ ਮੈਨੂੰ ਇਹ ਬਹੁਤ ਹੀ ਵਧੀਆ ਲੱਗਿਆ, ਉਹ ਇਹ ਹੈਗਾ, ਹੁਣ ਜੇ ਆਪਾਂ ਇਹਨਾਂ ਦੇ ਪੀਅਰਸ ਦੀ ਗੱਲ ਕਰੀਏ ਜਿਹੜੇ ਆਲਰੇਡੀ ਮਾਰਕੀਟ ਦੇ ਵਿੱਚ ਲਿਸਟਡ ਕੰਪਨੀਆਂ ਨੇ, ਕਿਉਂਕਿ ਆਪਾਂ ਨੂੰ ਉਹਨਾਂ ਤੋਂ ਵੀ ਕਿਊ ਲੱਗ ਸਕਦਾ ਕਿ SHARE MARKET ਨੂੰ, SHARE MARKET ਦੇ ਇਨਵੈਸਟਰਸ ਨੂੰ ਇਸ ਸੈਕਟਰ ਦੀਆਂ ਕੰਪਨੀਆਂ ਕਿੰਨੀਆਂ ਕੁ ਪਸੰਦ ਆ। ਤਾਂ ਜੇ ਤੁਸੀਂ ਇਸ ਸੈਕਟਰ ਦੀਆਂ ਬਾਕੀ ਕੰਪਨੀਆਂ ਦੇਖੋ, United Breweries, United Spirits, Radico Khaitan, Piccadilly Agro, Tilak Nagar Industry, ਇਹ ਸਾਰੀਆਂ ਵੀ ਸੇਮ ਸੈਕਟਰ ਦੀਆਂ ਨੇ। ਤਾਂ ਮੈਂ ਤੁਹਾਨੂੰ ਉਹਨਾਂ ਦੇ ਨਾਮ ਬੋਲਤੇ। ਜੇ ਤੁਸੀਂ ਇਹਨਾਂ ਸਾਰਿਆਂ ਨੂੰ ਗੂਗਲ ਦੇ ਉੱਪਰ ਜਾ ਕੇ ਇਹਨਾਂ ਦਾ ਸ਼ੇਅਰ ਪ੍ਰਾਈਸ ਚੈੱਕ ਕਰੋ, ਇਹਨਾਂ ਦੀ ਹਿਸਟਰੀ ਚੈੱਕ ਕਰੋਗੇ ਇਹਨਾਂ ਦੇ ਸ਼ੇਅਰ ਪ੍ਰਾਈਸ ਦਾ ਕਿ ਪਿਛਲੇ 10 ਸਾਲਾਂ ਦੇ ਵਿੱਚ ਕਿੰਨੀ ਐਪਰੀਸੀਏਸ਼ਨ ਹੋਈ ਆ, ਤਾਂ ਤੁਹਾਨੂੰ ਕਲੀਅਰ ਪਤਾ ਲੱਗ ਜਾਊਗਾ ਕਿ ਇਨਵੈਸਟਰ ਜਿਹੜੇ ਨੇ ਇਸ ਸੈਕਟਰ ਦੀਆਂ ਕੰਪਨੀਆਂ ਨੂੰ ਕਿੰਨਾ ਪਸੰਦ ਕਰਦੇ ਨੇ। ਇਹ ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਮਲਟੀ ਬੈਗਰ, ਮਤਲਬ ਮਲਟੀ ਬੈਗਰ ਮਤਲਬ 20-20 ਗੁਣਾ, 50-50 ਗੁਣਾ ਆਲਰੇਡੀ ਵਧੀਆਂ ਹੋਈਆਂ ਕੰਪਨੀਆਂ ਨੇ। ਤਾਂ ਇੱਕ ਉਸ ਸੈਕਟਰ ਦੀ ਇੱਕ ਬਹੁਤ ਹੀ ਵੱਡੀ ਕੰਪਨੀ ਹੈਗੀ ਆ ਇਹ, ਜਿਹੜਾ ਸੈਕਟਰ ਆਲਰੇਡੀ ਮਾਰਕੀਟ ਨੂੰ ਬਹੁਤ ਪਸੰਦ ਆ ਤੇ ਜਿਹਦਾ ਫਿਊਚਰ ਵੀ ਅੱਗੇ ਦੀ ਅੱਗੇ ਇਹ ਵਧਣਾ ਹੀ ਇਹਨਾਂ ਦਾ। ਤਾਂ ਇਹ ਸੀਗੀ ਅੱਜ ਦੀ ਮੇਰੀ ਪਹਿਲੀ ਕੰਪਨੀ। ਅੱਜ ਆਪਾਂ ਦੋ ਕੰਪਨੀਆਂ ਦੀ ਗੱਲ ਕਰਾਂਗੇ। ਪਹਿਲੀ ਕੰਪਨੀ ਇਹ ਹੈਗੀ ਆ ਜੀ ਆਪਣੀ Allied Blenders and Distillery. But ਇੱਕ ਵਾਰੀ ਫੇਰ ਮੈਂ ਤੁਹਾਨੂੰ ਇਹ ਬੋਲ ਦਿੰਦਾ, ਟੈਕਨੀਕਲੀ ਤੇ ਲੀਗਲੀ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਵੈਸੇ ਵੀ ਇਹ ਨਹੀਂ ਕਹੂੰਗਾ ਕਿ ਹਾਂ ਹੁਣੇ ਜਾਓ ਤੇ ਬਸ ਭਰ ਭਰ ਕੇ ਇਹਨੂੰ ਖਰੀਦੋ। ਇੱਕ ਚੰਗੀ ਕੰਪਨੀ ਹੋਰ ਨਵੀਂ ਮਾਰਕੀਟ ਦੇ ਵਿੱਚ ਆਈ ਹੈਗੀ ਆ ਤੇ ਮੈਂ ਤੁਹਾਨੂੰ ਉਹਦੇ ਬਾਰੇ ਜਾਣੂ ਕਰਵਾਇਆ ਕਿ ਇਹ ਵੀ ਇੱਕ ਨਵੇਂ ਪਲੇਅਰ ਆਏ ਆ, ਚੰਗੇ ਪਲੇਅਰ ਆ, ਇਹਨਾਂ ਨੂੰ ਕੰਸੀਡਰ ਕੀਤਾ ਜਾ ਸਕਦਾ। ਤੇ ਮੈਂ ਇਹਨੂੰ ਆਪਣੀ ਰੇਟਿੰਗ ਦੇ ਵਿੱਚ ਇੱਕ ਰੇਟਿੰਗ ਦਊਂਗਾ, ਬਟ ਸਿਰਫ ਟਰਸਟ ਕਰਕੇ। ਮੈਨੂੰ ਨਹੀਂ ਪਤਾ, ਹੋ ਸਕਦਾ ਇੱਕ ਸਾਲ ਤੱਕ ਇਹਨਾਂ ਦਾ ਸ਼ੇਅਰ ਨਾ ਵਧੇ, 2 ਸਾਲ, 5 ਸਾਲ ਤੱਕ ਨਾ ਵਧੇ, ਉਹ ਮੈਨੂੰ ਪਤਾ ਨਹੀਂ ਹੈਗਾ, ਬਟ ਮੇਰਾ ਟਰਸਟ ਹੈ ਕਿ ਹਾਂ ਇਹ ਇੱਕ ਬਹੁਤ ਹੀ ਵਧੀਆ ਕੰਪਨੀ। ਹਾਂਜੀ, ਹੁਣ ਆਪਾਂ ਆਈਏ ਆਪਣੀ ਦੂਸਰੀ ਕੰਪਨੀ ਤੇ। ਦੂਸਰੀ ਕੰਪਨੀ ਆਪਣੀ ਹੈਗੀ ਆ ਸਟੈਨਲੇ ਲਾਈਫਸਟਾਈਲ। ਹੁਣ ਸਟੈਨਲੇ ਲਾਈਫਸਟਾਈਲ ਕੀ ਕਰਦੇ ਆ? ਫਰਨੀਚਰ ਬਣਾਉਂਦੇ ਤੇ ਬਹੁਤ ਹੀ ਲਗਜ਼ਰੀ ਫਰਨੀਚਰ। ਹੁਣ ਜਿਵੇਂ ਤੁਸੀਂ ਇੱਥੇ ਵੀ ਵੱਡੇ ਸ਼ਹਿਰਾਂ 'ਚ ਆਪਾਂ ਕਿਤੇ ਜਾਂਦੇ ਆ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਚੰਡੀਗੜ੍ਹ ਜਾਵਾਂਗੇ, ਤੁਸੀਂ ਉੱਥੇ ਦੇਖੇ ਹੋਣੇ ਵੱਡੇ ਵੱਡੇ ਸਟੋਰ ਹੋਣਗੇ, ਲਗਜ਼ਰੀ ਬ੍ਰਾਂਡਸ ਨੇ ਉਹ ਫਰਨੀਚਰ ਦੇ, ਤੇ ਬਹੁਤ ਹੀ ਮਹਿੰਗਾ ਫਰਨੀਚਰ ਆ। ਤੇ ਉਸੇ ਤਰ੍ਹਾਂ ਹੀ ਇਹ ਫਰਨੀਚਰ ਬਣਾਉਂਦੇ ਨੇ, ਬਹੁਤ ਲਗਜ਼ਰੀ, ਬਹੁਤ ਹਾਈ ਐਂਡ ਫਰਨੀਚਰ ਹੁੰਦਾ ਇਹਨਾਂ ਤੇ। ਉਹਦੇ ਵਿੱਚ ਇਹ ਇੰਡੀਆ ਦੇ ਚੌਥੇ ਨੰਬਰ ਦੇ ਸਭ ਤੋਂ ਵੱਡੇ ਪਲੇਅਰ ਫਰਨੀਚਰ ਦੇ ਵਿੱਚ। ਉਸ ਤੋਂ ਅਗਲੀ ਗੱਲ ਇਹ ਹੈਗੀ ਆ ਇਹਨਾਂ ਦੇ ਬਾਰੇ ਚ ਜਿਹੜੇ ਕਾਰਨ ਕਰਕੇ ਇਸ ਕੰਪਨੀ ਨੂੰ ਮੈਂ ਤੁਹਾਡੇ ਤੱਕ ਲੈ ਕੇ ਆਇਆ। ਬਹੁਤ ਸਾਰੀਆਂ ਮੈਂ ਸਕਿਪ ਕੀਤੀਆਂ ਨੇ, ਬਹੁਤ ਸਾਰੇ IPOs ਆਉਂਦੇ ਰਹਿੰਦੇ ਆ, ਪਰ ਇਹਨੂੰ ਮੈਂ ਕਿਉਂ ਪਿਕ ਕੀਤਾ, ਉਹਦੇ ਦੋ ਕਾਰਨ ਨੇ। ਪਹਿਲਾ ਕਾਰਨ ਇਹ ਹੈਗਾ, ਇੰਡੀਆ ਦੀ ਜਿਹੜੀ ਪੋਪੂਲੇਸ਼ਨ ਹੈਗੀ, ਜਿਹੜਾ ਡੈਮੋਗ੍ਰਾਫਿਕ ਇੰਡੀਆ ਦਾ ਸਿਸਟਮ ਹੈਗਾ ਵਾ, ਉਹ ਪੂਰੀ ਦੁਨੀਆ 'ਚ ਹੀ ਆ। ਪਿੰਡਾਂ ਤੋਂ ਹੌਲੀ ਹੌਲੀ ਆਬਾਦੀ ਮੂਵ ਹੋ ਰਹੀ ਆ ਸ਼ਹਿਰਾਂ ਵੱਲ ਨੂੰ। ਆਪਾਂ ਪਹਿਲਾਂ ਪੇਂਡੂ ਸੀਗੇ ਸਾਰੇ, 80% ਇੱਕ ਟਾਈਮ ਦੇ ਉੱਪਰ ਇੰਡੀਆ ਐਗਰੀਕਲਚਰ ਕੰਟਰੀ ਸੀਗਾ, ਅੱਜ ਉਹ ਰੇਸ਼ੋ ਪਹਿਲਾਂ ਤੋਂ ਬਹੁਤ ਘੱਟ ਗਈ। ਹੁਣ ਆਪਾਂ ਸ਼ਹਿਰੀਕਰਨ ਜ਼ਿਆਦਾ ਹੋ ਰਿਹਾ, ਸ਼ਹਿਰਾਂ ਵੱਲ ਜਾ ਰਹੇ ਹਾਂ, ਤਾਂ ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ। ਇੱਕ ਚੀਜ਼ ਜਿਹੜੀ ਉਹਦੇ ਨਾਲ ਚੇਂਜ ਹੋਈ ਆ, ਜੇ ਤੁਸੀਂ ਨੋਟ ਕਰੋਗੇ ਤਾਂ ਉਹ ਇਹ ਹੈਗੀ ਆ ਕਿ ਹੁਣ ਵੀ ਕਾਫੀ ਹੱਦ ਤੱਕ ਅੱਜ ਵੀ ਉਹੀ ਆ, ਬਟ ਹੌਲੀ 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 ਕਰਕੇ ਉਹ ਟ੍ਰੈਂਡ ਹੁਣ ਚੇਂਜ ਹੋ ਰਿਹਾ। ਉਹ ਹੈਗਾ ਇਹ ਕਿ ਜਦੋਂ ਵੀ ਆਪਾਂ ਨੂੰ ਘਰੇ ਫਰਨੀਚਰ ਦੀ ਲੋੜ ਪੈਂਦੀ ਹੈ ਤਾਂ ਆਪਾਂ ਕੀ ਕਰਦੇ ਹਾਂ? ਆਪਾਂ ਨੂੰ ਹਮੇਸ਼ਾ ਕੋਈ ਨਾ ਕੋਈ ਜਾਣਕਾਰ ਆਪਣੇ ਇਲਾਕੇ ਦੇ ਵਿੱਚ, ਆਪਣੇ ਨੇੜੇ ਨੇੜੇ ਏਰੀਏ ਦੇ ਵਿੱਚ ਕੋਈ ਇਨਸਾਨ ਇਹੋ ਜਿਹੇ ਹੁੰਦੇ ਆ ਜਿਹੜੇ ਲੱਕੜ ਦਾ ਕੰਮ ਕਰਦੇ ਆ। ਆਪਾਂ ਮੋਸਟਲੀ ਉਹਨਾਂ ਤੋਂ ਕੰਮ ਕਰਵਾਉਂਦੇ ਆ, ਅਸੀਂ ਅੱਜ ਵੀ ਉਹਨਾਂ ਤੋਂ ਕਰਵਾਉਂਦੇ ਆ, ਠੀਕ ਆ। ਜਾਂ ਫਿਰ ਕੀ ਹੁੰਦਾ, ਕਈ ਉਹ ਦੁਕਾਨਾਂ ਹੁੰਦੀਆਂ ਨੇ ਜਿਹਨਾਂ ਤੋਂ ਆਪਾਂ ਸਿੰਪਲ ਦੁਕਾਨਾਂ ਵਾਲਿਆਂ ਨੂੰ ਆਪਾਂ ਜਾਣਦੇ ਆ ਤੇ ਆਪਾਂ ਉਹਨਾਂ ਤੋਂ ਫਰਨੀਚਰ ਖਰੀਦ ਲੈਂਦੇ। ਇਹ ਅੱਜ ਵੀ ਸਭ ਤੋਂ ਜ਼ਿਆਦਾ ਪ੍ਰਚਲਿਤ ਸਿਸਟਮ ਇਹੀ ਹੈਗਾ ਤੇ 77% ਅੱਜ ਵੀ ਜਿਹੜੇ ਲੋਕ ਨੇ ਉਹ ਇਹਨਾਂ ਦੋ ਹੀ ਤਰੀਕਿਆਂ ਦੇ ਨਾਲ ਆਪਣੇ ਘਰੇ ਫਰਨੀਚਰ ਲਿਆਉਂਦੇ, ਜਾਂ ਤਾਂ ਆਪਣੇ ਕਿਸੇ ਜਾਣਕਾਰ ਤੋਂ ਉਹਨੂੰ ਖੁਦ ਉੱਥੇ ਬਣਵਾਉਂਦੇ ਆ ਜਾਂ ਫਿਰ ਦੁਕਾਨਾਂ ਤੋਂ ਸਿੱਧਾ ਖਰੀਦ ਲੈਂਦੇ ਆ। ਬਟ ਜਿਹੜਾ ਆਰਗੇਨਾਈਜ਼ ਸੈਕਟਰ ਆ ਉਹ 23% ਤੱਕ ਚਲਾ ਗਿਆ ਤੇ ਜਿਹੜਾ ਹੁਣ ਵੀ ਬਹੁਤ ਜ਼ਿਆਦਾ ਹੈ। ਤੇ ਆਰਗੇਨਾਈਜ਼ ਸੈਕਟਰ ਨੇ ਹੌਲੀ ਹੌਲੀ ਜਿਉਂ-ਜਿਉਂ ਇੰਡੀਆ ਦਾ ਸ਼ਹਿਰੀਕਰਨ ਹੋਈ ਗਿਆ ਜ਼ਿਆਦਾ, ਤੇ ਆਰਗੇਨਾਈਜ਼ ਸੈਕਟਰ ਨੇ ਹੋਰ ਜ਼ਿਆਦਾ ਵਧਣਾ। ਆਰਗੇਨਾਈਜ਼ ਸੈਕਟਰ ਦਾ ਮਤਲਬ ਆ ਕਿ ਕੰਪਨੀਆਂ ਤੋਂ ਫਰਨੀਚਰ ਲੈਣਾ ਤੇ ਬਹੁਤ ਮਹਿੰਗਾ ਫਰਨੀਚਰ, ਤੇ ਇਸ ਕਰਕੇ ਇਹ ਕੰਪਨੀ ਮੈਨੂੰ ਚੰਗੀ ਲੱਗ ਰਹੀ ਆ। ਦੂਸਰੀ ਚੀਜ਼ ਇਹ ਹੈਗੀ ਆ, ਜਿਹੜਾ ਇਹਨਾਂ ਦਾ ਮਾਰਜਨਸ ਹੁੰਦੇ ਆ, ਪ੍ਰੋਫਿਟ ਮਾਰਜਨ, ਉਹ ਬਹੁਤ ਹੀ ਜ਼ਿਆਦਾ ਹੁੰਦੇ ਆ। ਤੁਸੀਂ ਵੀ ਕਿਤੇ ਨਾ ਕਿਤੇ ਇਹ ਗੱਲ ਦੇਖੀ ਹੋਊਗੀ, ਸੁਣੀ ਹੋਊਗੀ ਕਿ ਜਦੋਂ ਆਪਾਂ ਉੱਥੋਂ ਫਰਨੀਚਰ ਲੈਂਦੇ ਹਾਂ, ਆਪਾਂ ਕਹਿੰਦੇ ਹਾਂ ਕਿ ਯਾਰ ਇਹ 'ਚ ਹੈ ਤਾਂ ਕੁਛ ਨਹੀਂਗਾ, ਲੱਕੜ ਉਨੀ ਇਹਨਾਂ ਦੀ ਵਧੀਆ ਨਹੀਂ ਹੁੰਦੀ, ਉਹ ਸਿਰਫ ਪਾਲਿਸ਼ ਕਰ ਦਿੰਦੇ ਆ, ਇਹ ਕਰ ਦਿੰਦੇ ਆ, ਉਹ ਕਰ ਦਿੰਦੇ ਆ, ਕਿ ਜੇ ਆਪਾਂ ਆਪ ਬਣਾਵਾਂਗੇ ਕਿਸੇ ਤੋਂ ਲੱਕੜ ਲਿਆ ਕੇ, ਉਹ ਵਧੀਆ ਬਣਦਾ, ਸੋਲਿਡ ਚੀਜ਼ ਬਣਦੀ ਆ। ਪਰ ਇਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ, ਕਿਉਂਕਿ ਸ਼ੋਰੂਮ 'ਚ ਨੇ, ਲਾਈਟਾਂ ਲੱਗੀਆਂ ਹੋਈਆਂ, ਪਾਲਿਸ਼ ਹੋਈ ਹੋਈ ਹੈ, ਸੋਹਣਾ, ਤਾਂ ਉਹੀ ਚੀਜ਼ ਇਹਨਾਂ ਦੇ ਫੇਵਰ 'ਚ ਜਾਂਦੀ। ਤੇ ਜਿਹੜੀ ਚੀਜ਼ ਇਹਨਾਂ ਦੇ ਫੇਵਰ 'ਚ ਗਈ, ਮੈਂ ਤੁਹਾਨੂੰ ਅੱਗੇ ਵੀ ਉਹੀ ਚੀਜ਼ ਬੋਲੀ ਕਿ ਜਿਹੜੀਆਂ ਕੰਪਨੀ ਨੂੰ ਆਪਾਂ ਕਹਿ ਦਿੰਦੇ ਕਿ ਯਾਰ ਇਹ ਤਾਂ ਲੁੱਟਦੇ ਆ, ਤਾਂ SHARE MARKET ਤੁਹਾਨੂੰ ਇੱਕ ਓਪਰਚੁਨਿਟੀ ਦਿੰਦੀ ਆ ਵੀ ਤੁਸੀਂ ਉੱਥੇ ਜਾ ਕੇ ਉਹਨਾਂ ਤੋਂ ਵਾਪਸ ਉਹੀ ਪੈਸਾ ਲੈ ਸਕਦੇ, ਉਹਨਾਂ ਦੇ ਇਨਵੈਸਟਰ ਬਣ ਕੇ, ਉਹਨਾਂ ਦੇ ਹਿੱਸੇਦਾਰ ਬਣ ਕੇ। ਤੇ ਜਿਹੜਾ ਇਹਨਾਂ ਦਾ ਪ੍ਰੋਫਿਟ ਮਾਰਜਨ ਹੈਗਾ ਉਹ ਬਹੁਤ ਹੀ ਜ਼ਿਆਦਾ। ਤੇ ਜੇ ਹੁਣ ਆਪਾਂ ਇਹਨਾਂ ਦੀ ਬੈਲੈਂਸ ਸ਼ੀਟ ਵੀ ਦੇਖੀਏ, ਜਿਹੜੀ ਚੀਜ਼ ਮੈਂ ਤੁਹਾਨੂੰ ਹੁਣੇ ਦੋ ਚੀਜ਼ਾਂ ਬੋਲੀਆਂ ਕਿ ਇੱਕ ਤਾਂ ਜਿਹੜਾ ਉਹ ਆਰਗੇਨਾਈਜ਼ ਸੈਕਟਰ ਆ, ਉਹ ਹੌਲੀ ਹੌਲੀ ਵੱਧ ਰਿਹਾ। ਹੁਣ ਜੇ ਤੁਸੀਂ ਇੱਥੇ ਵੀ ਦੇਖੋ, 2020 ਦੇ ਵਿੱਚ ਜਿਹੜੀ ਇਹਨਾਂ ਦੀ ਟੋਟਲ ਸੇਲ ਸੀ ਉਹ 206 ਕਰੋੜ ਸੀ ਤੇ ਹੁਣ ਉਹ 2023 ਤੱਕ, ਪਿਛਲੇ ਸਾਲ ਤੱਕ 419 ਕਰੋੜ ਹੋ ਗਈ, ਨੀਅਰਲੀ ਡਬਲ ਹੋ ਗਈ ਸਿਰਫ 2 ਸਾਲਾਂ, ਕਿਉਂਕਿ ਸ਼ਹਿਰੀਕਰਨ ਵੱਧ ਰਿਹਾ। ਹੁਣ ਕੋਈ ਵੀ ਇਨਸਾਨ ਜਿਹੜਾ ਆਪਣੇ ਪਿੰਡ ਤੋਂ ਉੱਠ ਕੇ ਪੂਨੇ, ਬੈਂਗਲੌਰ ਜੌਬ ਕਰਨ ਗਿਆ, ਉਹ ਤਾਂ ਉੱਥੇ ਲੋਕਲ ਕਿਸੇ ਵੀ ਮਤਲਬ ਮਿਸਤਰੀ ਨੂੰ ਨਹੀਂ ਜਾਣਦਾ, ਤਾਂ ਉਹਨਾਂ ਦਾ ਤਾਂ ਸਿੰਪਲ ਹੈਗਾ, ਉਹਨਾਂ ਨੇ ਤਾਂ ਤੇ ਕੋਈ ਸੋਹਣਾ ਜਿਹਾ ਫਰਨੀਚਰ ਲਿਆਉਣਾ। ਤੇ ਇਸ ਕਰਕੇ ਆ ਤੁਹਾਨੂੰ ਕਲੀਅਰਲੀ ਸੇਲ ਡਬਲ ਹੁੰਦੀ ਦਿਖ ਰਹੀ ਹੈ। ਉਸ ਤੋਂ ਬਾਅਦ ਜੇ ਆਪਾਂ ਨੈਟ ਪ੍ਰੋਫਿਟ ਦੇਖੀਏ, ਮੈਂ ਤੁਹਾਨੂੰ ਹੁਣੇ ਬੋਲਿਆ ਕਿ ਇਹਨਾਂ ਦਾ ਮਾਰਜਨ ਬਹੁਤ ਜ਼ਿਆਦਾ ਰਹਿੰਦਾ ਵਾ, ਤਾਂ 8 ਕਰੋੜ ਕਮਾਏ ਇਹਨਾਂ ਨੇ 2020 ਦੇ ਵਿੱਚ, ਪਰ ਜਿਹੜੇ ਕਿ ਵੱਧ ਕੇ ਮਾਰਚ 2023 ਤੱਕ ਕਿੰਨਾ ਹੋ ਗਿਆ? 35 ਕਰੋੜ। ਤੇ ਇਸ ਕਰਕੇ 4 ਗੁਣਾ ਪ੍ਰੋਫਿਟ ਜਿਹੜਾ ਇਹਨਾਂ ਦਾ ਉਹ 4 ਗੁਣਾ ਤੱਕ ਵੱਧ ਗਿਆ। ਅਰਨਿੰਗ ਪਰ ਸ਼ੇਅਰ 10.5 ਰੁਪਏ ਸੀਗੀ ਇੱਕ ਸ਼ੇਅਰ ਦੇ ਪਿੱਛੇ, ਜਿਹੜੀ ਕਿ ਵੱਧ ਕੇ 44.5 ਰੁਪਏ। ਤਾਂ ਹੁਣ ਸ਼ਾਇਦ ਮੈਨੂੰ ਲੱਗਦਾ ਕਿ ਮੈਂ ਜੋ ਤੁਹਾਨੂੰ ਗੱਲ ਸਮਝਾਉਣੀ ਚਾਹ ਰਿਹਾ, ਤੁਸੀਂ ਮੇਰਾ ਉਹ ਪੁਆਇੰਟ ਸਮਝ ਰਹੇ ਹੋ ਚੰਗੀ ਤਰ੍ਹਾਂ ਦੇ ਨਾਲ। ਹੁਣ ਉਹੀ ਚੀਜ਼ IPO ਦੇ ਵਿੱਚ ਵੀ ਰਿਫਲੈਕਟ ਹੋਈ ਹੈ। ਜਦੋਂ ਇਹਨਾਂ ਨੇ IPO ਕੱਢਿਆ, ਕਿ ਜਿਸ IPO initial public offer ਦਿੱਤੀ ਕਿ ਤੁਸੀਂ ਆਓ ਤੇ ਸਾਡਾ IPO ਖਰੀਦੋ, ਉਹ ਪ੍ਰਾਈਸ ਕਿੰਨਾ ਸੀ? 369 ਰੁਪਏ, 369। ਪਰ ਹੁਣ ਜੇ ਆਪਾਂ ਅੱਜ ਦਾ ਇਹਨਾਂ ਦਾ ਦੇਖੀਏ ਸਟਾਕ ਪ੍ਰਾਈਸ, ਤਾਂ ਉਹ ਕਿੱਥੇ ਚਲਾ ਗਿਆ? ਨੀਅਰਲੀ 500 ਰੁਪਏ। ਤੇ ਹਾਲੇ ਇਹਨਾਂ ਨੂੰ ਦਿਨ ਕਿੰਨੇ ਕੁ ਹੋਏ ਆ? ਠੀਕ ਹੋ ਗਿਆ ਨਾ? ਤਾਂ 370 ਤੋਂ 500 ਰੁਪਏ ਤੇ ਚਲਾ ਗਿਆ ਤੇ ਕਾਫੀ ਜ਼ਿਆਦਾ ਐਪਰੀਸੀਏਸ਼ਨ ਆਲਰੇਡੀ ਹੋ ਚੁੱਕੀ ਹੈ ਇਹਨਾਂ ਦੀ। ਤੇ ਉਸ ਤੋਂ ਬਾਅਦ ਡਿਵੀਡੈਂਡ, ਕਿਉਂਕਿ ਇਹਨਾਂ ਨੂੰ ਪ੍ਰੋਫਿਟ ਬਹੁਤ ਹੋ ਰਿਹਾ, ਤੇ ਇਹਨਾਂ ਨੇ ਹੁਣੇ ਪਿੱਛੇ ਡਿਵੀਡੈਂਡ ਡਿਕਲੇਅਰ ਕੀਤੇ ਆ, ਤਾਂ ਬੜੇ ਜ਼ਬਰਦਸਤ ਡਿਵੀਡੈਂਡ ਵੀ ਇਹਨਾਂ ਨੇ ਹੁਣੇ ਆਪਣੇ ਦਿੱਤੇ ਆ। ਤਾਂ ਇਹ ਮੇਰੀ ਸੀਗੀ ਦੂਸਰੀ ਕੰਪਨੀ। ਪੋਪੂਲੇਸ਼ਨ ਇੰਡੀਆ ਦੀ ਵੱਧਦੀ ਰਹਿਣੀ ਹੈ, ਜ਼ਿਆਦਾ ਪੋਪੂਲੇਸ਼ਨ ਸ਼ਹਿਰਾਂ ਵੱਲ ਜਾਊਗੀ, ਸ਼ਹਿਰਾਂ ਦੇ ਵਿੱਚ ਜਿਹੜੀ ਮਤਲਬ ਆਮਦਨ ਹੈਗੀ ਆ ਉਹ ਬਹੁਤ ਜ਼ਿਆਦਾ ਹੈਗੀ, ਫਲੈਟ ਛੋਟੇ ਨੇ, ਫਰਨੀਚਰ ਜੇ ਕਿਸੇ ਨੇ ਕੋਈ ਬਾਏ ਕਰਨਾ ਤਾਂ ਉਹ ਵੀ ਕੋਈ ਐ ਨਹੀਂ ਹੈਗਾ ਕਿ ਪੂਰੇ ਘਰ ਦਾ ਹੀ ਕਰਨਾ ਪੈਂਦਾ, ਛੋਟੇ ਛੋਟੇ ਕਮਰੇ ਆ, ਥੋੜਾ ਜਿਹਾ ਫਰਨੀਚਰ ਚਾਹੀਦਾ ਵਾ, ਪਰ ਉਹ ਲੋਕ ਉਹਨਾਂ ਦੀ ਇਨਕਮ ਬਹੁਤ ਜ਼ਿਆਦਾ ਆ, ਤਾਂ ਉਹ ਚਾਹੁੰਦੇ ਆ ਕਿ ਆਪਣੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਫਰਨੀਚਰ ਹੋਵੇ, ਛੋਟਾ ਜਿਹਾ ਟੇਬਲ ਹੋਵੇ ਜਾਂ ਕੁਝ ਵੀ ਹੋਵੇ, ਉਹ ਬਹੁਤ ਹੀ ਸੋਹਣਾ ਹੋਵੇ, ਲਗਜ਼ਰੀ ਹੋਵੇ। ਤਾਂ ਇਸ ਕਰਕੇ ਹੌਲੀ ਹੌਲੀ ਟ੍ਰੈਂਡ ਇਹਨਾਂ ਕੰਪਨੀਆਂ ਵੱਲ ਸ਼ਿਫਟ ਹੋਣਾ ਵਾ ਇਨਸਾਨ ਦਾ, ਤੇ ਉਹਦੇ ਨਾਲ ਇਹਨਾਂ ਦਾ ਕੰਮਕਾਰ ਵਧਣਾ। ਤਾਂ ਇਸ ਕਰਕੇ ਦੂਸਰੀ ਇਹ ਕੰਪਨੀ ਹੈਗੀ। ਪਰ ਹਾਲੇ ਕਿਉਂਕਿ ਆਰਗੇਨਾਈਜ਼ ਸੈਕਟਰ ਜਿਹੜਾ ਵਾ ਉਹ ਹਾਲੇ ਵੀ ਸਿਰਫ 23% ਦੇ ਉੱਪਰ ਹੈਗਾ, ਤੇ ਇਸ ਕਰਕੇ ਇਸ ਕੰਪਨੀ ਨੂੰ ਮੈਂ ਆਪਣੀ ਰੇਟਿੰਗ ਜਿਹੜੀ ਦੇ ਰਿਹਾ, ਪੰਜਾਂ ਦੇ ਵਿੱਚੋਂ ਇਹਨਾਂ ਨੂੰ ਮੈਂ 2 ਦੇ ਰਿਹਾ ਫਿਰ, ਕਿਉਂਕਿ ਹਾਲੇ ਵੀ 77% ਇੰਡੀਆ ਦੇ ਲੋਕ ਪੁਰਾਣੇ ਚੱਲ ਰਹੇ। ਹਾਂ, ਦੋ ਵੀ ਮਤਲਬ ਓਨੈਸਟਲੀ ਬਹੁਤ ਹੀ ਇੱਕ ਚੰਗੀ ਹੈਗੀ ਹੈ। ਤੇ ਜੇ ਮੈਂ ਪਰਸਨਲੀ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਆਪਣੀ ਬਹੁਤ ਇੱਕ ਛੋਟੀ ਜਿਹੀ ਅਮਾਉਂਟ ਇਸ ਕੰਪਨੀ ਦੇ ਵਿੱਚ ਲਾ ਦੂੰਗਾ, ਪਰ ਮੈਂ ਉਹਨੂੰ ਭੁੱਲ ਜਾਊਂਗਾ, ਮੈਂ ਉਹਨੂੰ ਨਾ ਮਹੀਨੇ ਬਾਅਦ ਦੇਖੂੰਗਾ ਨਾ ਸਾਲ ਬਾਅਦ ਦੇਖੂੰਗਾ, ਕਿਉਂਕਿ ਇੱਕ ਬਹੁਤ ਹੀ ਲੰਬੀ ਸਟੋਰੀ, ਬਹੁਤ ਹੀ ਲੰਬੀ ਸਟੋਰੀ ਆ, ਫਰਨੀਚਰ ਦੀ ਲੋੜ ਪੈਂਦੀ ਰਹਿਣੀ ਆ। ਤਾਂ ਇਹ ਸੀਗੀਆਂ ਜੀ ਮੇਰੀਆਂ ਅੱਜ ਦੀਆਂ ਦੋ ਕੰਪਨੀਆਂ, ਤੇ ਮੈਨੂੰ ਲੱਗਦਾ, ਮੈਨੂੰ ਉਮੀਦ ਆ ਤੁਹਾਨੂੰ ਇਹਦੇ ਨਾਲ ਥੋੜਾ ਬਹੁਤ ਜ਼ਰੂਰ ਕੋਈ ਫਾਇਦਾ ਹੋਇਆ ਹੋਊਗਾ। ਤੇ ਦੂਸਰੀ ਚੀਜ਼ ਜਿਹੜੀ ਤੁਹਾਡੀ ਪਿੱਛੇ ਜੇ ਮੇਰੇ ਨਾਲ ਇੱਕ ਕੰਪਲੇਂਟ ਰਹੀ ਆ, ਜਿਹੜੀ ਕਿ ਜਾਇਜ਼ ਵੀ ਸੀ, ਵੀਡੀਓਜ਼ ਬਣਾਉਣ 'ਚ ਥੋੜੀ ਜੀ ਦੇਰੀ ਹੋਣ ਲੱਗ ਗਈ ਸੀ, ਥੋੜਾ ਟਾਈਮ ਲੱਗ ਰਿਹਾ ਸੀ, ਤੇ ਹੁਣ ਮੇਰੀ ਅੱਗੇ ਵੀ ਕੋਸ਼ਿਸ਼ ਰਹੂਗੀ ਰੈਗੂਲਰ ਮੈਂ ਵੀਡੀਓ ਬਣਾਉਂਦਾ ਰਵਾਂ। ਤੇ ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਮੇਰੇ ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਜ਼ਰੂਰ ਕਰ ਦਿਓ, ਕਮੈਂਟ ਦੇ ਨਾਲ ਥੋੜੀ ਹੱਲਾਸ਼ੇਰੀ ਰਹਿੰਦੀ ਆ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਜੀ ਅਗਲੇ ਵੀਡੀਓ ਦੇ ਵਿੱਚ।